ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋ ਹਜ਼ਾਰ ਬਾਰਾਂ ਦੇ ਵਿੱਚ ਪਹਿਲੀ ਵਾਰੀ ਮੇਰੇ ਮਨ 'ਚ ਖਿਆਲ ਆਇਆ ਸੀਗਾ ਵੀ ਰੱਬਾ, ਅੱਗੇ ਜਾ ਕੇ ਮੇਰਾ ਵਿਆਹ ਹੋਊਗਾ ਤੇ ਮੇਰੇ ਘਰ ਦੇ ਵਿੱਚ ਜਦ ਵੀ ਪਹਿਲਾ ਬੱਚਾ ਹੋਵੇ ਤੇ ਰੱਬਾ ਉਹ ਤੂੰ ਧੀ ਦੇਈ, ਮੈਨੂੰ ਧੀ ਦੀ ਦਾਤ ਬਖਸ਼ੀ। ਤੇ ਮੈਂ ਆਪਣੀ ਧੀ ਦਾ ਨਾਮ ਵੀ ਸੋਚ ਲਿਆ ਸੀ ਉਦੋਂ ਹੀ, ਸੋਚਿਆ ਹੋਇਆ ਮੈਂ। ਤੇ ਮੈਂ ਅੱਜ ਧੀ ਤੇ ਕੁਝ ਬੋਲ ਲਿਖੇ ਆ, ਮੈਂ ਸਾਂਝੇ ਕਰਦਾ ਤੁਹਾਡੇ ਨਾਲ। ਬਈ ਜਦ ਵੀ ਮੇਰੇ ਘਰ ਪਹਿਲਾ ਬੱਚਾ ਹੋਵੇ, ਰੱਬਾ ਉਹ ਧੀ ਦੇ ਰੂਪ 'ਚ ਹੀ ਭੇਜੀ ਤੂੰ। ਬਈ ਪਿਓ ਧੀ ਦਾ ਰਿਸ਼ਤਾ ਬੜਾ ਪਿਆਰਾ, ਰੱਬਾ ਕਿੰਨੀ ਸੋਹਣੀ ਕੁਦਰਤ ਸਿਰਜੀ ਤੂੰ। ਕਿ ਰੱਬ ਨੇ ਜਿਹਨੂੰ ਧੀ ਦੇਤੀ ਉਹਨੂੰ ਸਭ ਦੇਤਾ, ਇਹ ਸਭ ਤੋਂ ਵੱਡੀ ਦੌਲਤ ਆ। ਧੀਆਂ ਨਾਲ ਘਰ ਅੱਗੇ ਵਧਦਾ ਤੇ ਧੀ ਹੁੰਦੀ ਬੰਦੇ ਦੀ ਸ਼ੋਹਰਤ ਆ। ਧੀ ਹੁੰਦੀ ਆ ਬੜੀ ਪਿਆਰੀ ਤੇ ਧੀਆਂ ਨਾਲ ਘਰ ਸੋਹਣੇ ਲੱਗਦੇ ਨੇ। ਸੋਹਣਾ ਲੱਗਦਾ ਧੀ ਦਾ ਪਿਓ ਤੇ ਹੱਕ ਜਤਾਉਣਾ, ਉਹ ਲੜਦੇ ਵੀ ਬੜੇ ਸੱਜਦੇ ਨੇ। ਕਿ ਬਾਬਲ ਘਰ ਧੀ ਮੌਜਾਂ ਮਾਣੇ, ਆਪਦੇ ਬਾਪ ਦੀ ਜਾਨ ਉਹ ਹੁੰਦੀ ਆ। ਧੀ ਹੁੰਦੀ ਆ ਪੱਗ ਬੰਦੇ ਦੀ ਤੇ ਸਾਰੇ ਘਰ ਦੀ ਵੀ ਸ਼ਾਨ ਉਹ ਹੁੰਦੀ ਆ। ਢੱਲੇ ਕੇ ਵਾਲਿਆ ਇਹ ਰਿਸ਼ਤੇ ਬੜੇ ਪਿਆਰੇ, ਕਦੇ ਕਿਸੇ ਗੱਲ ਦਾ ਨਾ ਹੰਕਾਰ ਕਰੋ। ਆਖਿਰ ਵਿੱਚ ਮੈਂ ਕਹਿਣਾ ਆ ਕਿ ਧੀਆਂ ਨਾਲ ਪਿਆਰ ਕਰੋ, ਧੀਆਂ ਦਾ ਸਤਿਕਾਰ ਕਰੋ, ਧੀਆਂ ਨਾਲ ਪਿਆਰ ਕਰੋ, ਧੀਆਂ ਦਾ ਸਤਿਕਾਰ ਕਰੋ। ਬਹੁਤ ਬਹੁਤ ਧੰਨਵਾਦ ਜੀ।